ਸੋਨੀ ਜਿੰਦਾਬਾਦ! OP Soni ਜਿੰਦਾਬਾਦ!
ਸੋ ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਕਿ ਸੋਨੀ ਸਾਹਿਬ ਦੀ ਅੱਜ ਉਹਨਾਂ ਦੀ ਮਿਹਨਤ ਸਦਕਾ ਔਰ ਉਸ ਦੇ ਨਾਲ ਹੀ ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਰਾਹੁਲ ਗਾਂਧੀ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਆਪਣੇ ਸਟੇਟ ਦੇ ਪ੍ਰੈਜ਼ੀਡੈਂਟ ਨਵਜੋਤ ਸਿੰਘ ਸਿੱਧੂ ਜੀ ਦਾ, ਸਾਰੇ ਸੀਨੀਅਰ ਲੀਡਰ ਸਾਹਿਬਾਨਾਂ ਦਾ ਵੀ ਧੰਨਵਾਦ ਵੀ ਕਰਦੇ ਹਾਂ। ਔਰ ਮੈਂ ਉਹਨਾਂ ਦਾ ਸਮਝਦਾ ਕਿ ਸੋਨੀ ਸਾਹਿਬ ਪਿਛਲੇ 30-35 ਸਾਲਾਂ ਤੋਂ ਇਸ ਗੁਰੂ ਦੀ ਨਗਰੀ ਦੀ ਸੇਵਾ ਕਰ ਰਹੇ। ਅੱਜ ਪੰਜਵੀਂ ਵਾਰ ਉਹ ਲਗਾਤਾਰ ਇਸ ਅੰਮ੍ਰਿਤਸਰ ਸ਼ਹਿਰ ਤੋਂ ਐਮਐਲਏ ਬਣ ਕੇ ਗਏ ਨੇ। ਅੱਜ ਉਹਨਾਂ ਨੂੰ ਡਿਪਟੀ CM ਬਣਾਇਆ ਗਿਆ ਹੈ। ਅੱਗੇ ਵੀ ਉਹ ਸੇਵਾ ਕਰਦੇ ਸੀ, ਬਤੌਰ ਮੰਤਰੀ ਵੀ ਉਹਨਾਂ ਨੇ ਪੰਜਾਬ ਦੀ ਸੇਵਾ ਕੀਤੀ ਹੈ, deputy CM ਬਣ ਕੇ ਵੀ ਉਹ ਪੰਜਾਬ ਦੀ ਸੇਵਾ ਕਰਨਗੇ। ਸੋ ਅੱਜ ਖੁਸ਼ੀ ਦਾ ਮਾਹੌਲ ਹੈ। ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਧੰਨਵਾਦ ਕਰਨਾ ਹੈ ਔਰ ਖਾਸ ਕਰਕੇ ਪਾਰਟੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਅੱਜ ਸੋਨੀ ਸਾਹਿਬ ਨੂੰ deputy CM ਬਣਾਇਆ। ਧੰਨਵਾਦ।
ਕਿੰਨੀਆਂ ਕੁ ਜ਼ਿੰਮੇਵਾਰੀਆਂ ਵਧੀਆਂ ਪੰਜਾਬ ਦੇ deputy CM ਬਣਨ ਤੋਂ ਬਾਅਦ?
ਸੋ ਦੇਖੋ, ਹਲੇ ਤੇ ਸਹੁੰ ਹੀ ਚੁੱਕੀ ਗਈ ਹੈ, ਜ਼ਿੰਮੇਵਾਰੀਆਂ ਤੇ ਵਧਣਗੀਆਂ। ਜ਼ਿੰਮੇਵਾਰੀਆਂ ਤੋਂ ਸੋਨੀ ਸਾਹਿਬ, ਮੈਂ ਅੱਗੇ ਗੱਲ ਕੀਤੀ ਕਿ 30-35 ਸਾਲ ਤੋਂ ਜਦੋਂ ਕੌਂਸਲਰ ਬਣੇ, ਫਿਰ ਮੇਅਰ ਬਣੇ, ਅੱਜ ਪੰਜਵੀਂ ਵਾਰੀ ਐਮਐਲਏ ਬਣੇ ਔਰ ਪੰਜਾਬ 'ਚ ਮੰਤਰੀ ਬਣੇ, ਉਹ ਕਦੀ ਆਪਣੀ ਜ਼ਿੰਮੇਵਾਰੀਆਂ ਤੋਂ ਕਦੀ ਨਹੀਂ ਭੱਜੇ। ਉਹਨਾਂ ਨੇ ਲਗਨ ਨਾਲ, ਮਿਹਨਤ ਨਾਲ ਔਰ ਇਮਾਨਦਾਰੀ ਦੇ ਨਾਲ ਸ਼ਹਿਰ ਦੀ ਸੇਵਾ ਕੀਤੀ ਹੈ, ਪੰਜਾਬ ਦੀ ਸੇਵਾ ਕੀਤੀ ਹੈ। ਜ਼ਿੰਮੇਵਾਰੀਆਂ ਜਿਹੜੀਆਂ ਵਧਣਗੀਆਂ, ਉਹ ਪੂਰੀ ਆਪਣੀ ਲਗਨ ਨਾਲ ਕਰਨਗੇ। ਇਹਦੇ 'ਚ ਕੋਈ ਡਾਊਟ ਨਹੀਂ, ਸਾਰੇ ਸਭ ਨੂੰ ਪਤਾ ਹੈ, ਸਾਰੇ ਪੰਜਾਬ ਨੂੰ ਪਤਾ ਹੈ। ਅੱਜ ਮੈਂ ਸਮਝਦਾ ਕਿ ਇੱਕ ਹਿੰਦੂ ਚਿਹਰੇ ਦੇ ਬਤੌਰ ਸੋਨੀ ਸਾਹਿਬ ਨੂੰ ਜਿਹੜਾ deputy CM ਬਣਾਇਆ ਗਿਆ ਹੈ, ਉਹਨਾਂ ਨੇ ਇੱਕ ਸਾਰਿਆਂ ਨੂੰ, ਜਿੱਦਾਂ ਇੱਕ ਸੀਐਮ ਸਾਹਿਬ ਚੰਨੀ ਸਾਹਿਬ ਨੂੰ ਬਣਾਇਆ ਗਿਆ ਹੈ, ਸੁਖਜਿੰਦਰ ਰੰਧਾਵਾ ਜੀ ਨੂੰ ਉਹਨਾਂ ਨੇ deputy CM ਬਣਾਇਆ, ਸੋਨੀ ਸਾਹਿਬ ਨੂੰ deputy CM ਬਣਾਇਆ। ਸਾਰੀ ਇੱਕ ਵਧੀਆ ਟੀਮ ਔਰ ਸਾਰਿਆਂ ਨੂੰ ਨਾਲ ਲੈ ਕੇ ਸਾਡਾ ਜਿਹੜਾ ਮੇਨ ਟਾਰਗੇਟ ਰਹੇਗਾ, ਆਉਣ ਵਾਲੀ ਵਿਧਾਨ ਸਭਾ ਇਲੈਕਸ਼ਨ ਜਿਹੜੀ 2022 ਦੀ ਹੈ, ਜਿਹੜੀ 4-5 ਮਹੀਨੇ ਬਾਅਦ 'ਚ ਹੋਣੀ ਹੈ, ਉਹ ਟਾਰਗੇਟ ਹੈ। ਦੁਬਾਰਾ ਸਾਰੇ ਇਕੱਠੇ ਹੋ ਕੇ, ਰਲ ਕੇ 2022 'ਚ ਕਾਂਗਰਸ ਦੀ ਸਰਕਾਰ ਬਣਾਵਾਂਗੇ।
ਲੱਗਦਾ ਜਿਹੜਾ ਕਾਟੋ ਕਲੇਸ਼ ਚੱਲਦਾ ਪਿਆ, ਹੁਣ ਬਿਲਕੁਲ ਸਹੀ ਹੋ ਜਾਏਗਾ, ਬਿਲਕੁਲ ਕਲੀਅਰ?
ਦੇਖੋ, ਇਹ ਪਰਿਵਾਰਾਂ 'ਚ ਛੋਟੀ ਮੋਟੀ ਹੁੰਦੇ ਨੇ। ਅੱਜ ਜਿਹੜਾ ਕੁਝ ਛੋਟਾ ਮੋਟਾ ਹੈਗਾ ਸੀ, ਉਹ ਸੌਰਟ ਆਊਟ ਹੈ। ਕੋਈ ਕਲੇਸ਼ ਨਹੀਂ, ਕੋਈ ਕੁਝ ਨਹੀਂ। ਹਰ ਘਰ 'ਚ ਹੁੰਦਾ ਹੈ, ਪਾਰਟੀ 'ਚ ਵੀ ਹੁੰਦਾ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੈ।